ਫਗਵਾੜਾ ਵਿਖੇ ਲੁਟੇਰਿਆਂ ਦਾ ਬੋਲਬਾਲਾ ਹੈ ਤੇ ਲੁਟੇਰੇ ਸ਼ਰੇਆਮ ਹੀ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਆਪਣੇ ਇਰਾਦੇ ਹੋਰ ਵੀ ਮਜ਼ਬੂਤ ਕਰ ਰਹੇ ਨੇ। ਅਜਿਹਾ ਹੀ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਨਜ਼ਦੀਕੀ ਪਿੰਡ ਕੋਟਰਾਣੀ ਵਿਖੇ, ਜਿੱਥੇ ਕਿ ਮੋਟਰਸਾਈਕਲ ਸਵਾਰ ਦੋ ਲੁਟੇਰੇ ਘਰ ਅੰਦਰ ਦਾਖਲ ਹੋ ਕੇ ਇੱਕ ਮਹਿਲਾ ਨਾਲ ਮਾਰਕੁੱਟ ਕਰਨ ਤੋਂ ਬਾਅਦ ਸੋਨੇ ਦੇ ਗਹਿਣੇ ਤੇ ਨਗਦੀ ਲੈ ਕੇ ਫਰਾਰ ਹੋ ਗਏ। ਇਸ ਸੰਬੰਧੀ ਪੀੜਤ ਮਹਿਲਾ ਰੇਖਾ ਨੇ ਦੱਸਿਆ ਕਿ ਜਦੋਂ ਉਹ ਘਰ ਵਿੱਚ ਮੌਜੂਦ ਸੀ ਤਾਂ ਮੋਟਰਸਾਈਕਲ ਸਵਾਰ ਦੋ ਲੁਟੇਰੇ ਘਰ ਅੰਦਰ ਦਾਖਲ ਹੋ ਗਏ, ਜਿਨ੍ਹਾਂ ਨੇ ਚਾਕੂ ਦੀ ਨੋਕ ਤੇ ਪਹਿਲਾਂ ਉਸ ਨਾਲ ਮਾਰਕੁੱਟ ਕੀਤੀ ਤੇ ਬਾਅਦ ਵਿੱਚ ਨਗਦੀ ਤੇ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਸ ਲੁੱਟ-ਖੋਹ ਨਾਲ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਬਾਰੇ ਫਗਵਾੜਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਹਾਂਜੀ, ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਰੇਖਾ।
ਤੇ ਅੱਜ ਕੀ ਗੱਲ ਹੋਈ ਹੈ ਜੀ ਅੱਜ?
ਮੇਰੇ ਹਸਬੰਡ ਕੰਮ ਤੇ ਚਲੇ ਗਏ, ਬੱਚੇ ਸਕੂਲ ਗਏ ਸੀ, ਮੈਂ ਘਰ 'ਚ ਇਕੱਲੀ ਸੀ। ਦੋ ਜਣੇ ਆਏ ਆ ਜਿਨ੍ਹਾਂ ਨੇ ਮੂੰਹ ਬੰਨਿਆ ਸੀ, ਆ ਕੇ ਮੇਰੇ ਚਪੇੜਾਂ ਮਾਰੀਆਂ ਆ ਤੇ ਮੇਰੇ ਤੋਂ ਨਗਦੀ ਪਈ ਸੀ, ਬੱਚਿਆਂ ਦੀ ਫੀਸ ਦੇਣੀ ਸੀ, ਉਹ ਚੱਕੀ ਆ। ਆ ਕੇ ਅਲਮਾਰੀ 'ਚ ਕੱਪੜੇ ਵਗੈਰਾ ਬਾਹਰ ਸਿੱਟੇ ਆ ਕਿ ਜੋ ਹੈਗਾ ਤੇਤੋਂ ਬਾਹਰ ਕੱਢ ਦੇ। ਮੈਂ ਉਹਨਾਂ ਨੂੰ ਇਹੀ ਕਿਹਾ ਕਿ ਮੇਰੇ ਕੋਲ ਕੁਝ ਵੀ ਨਹੀਂ ਗਾ। ਉਸ ਤੋਂ ਬਾਅਦ ਉਹਨੇ ਚਾਕੂ ਕੱਢਿਆ ਆ, ਮੇਰੇ ਚਪੇੜਾਂ ਮਾਰੀਆਂ ਆ। ਕਹਿੰਦੇ ਕਿ ਜੇ ਕੁਝ ਨਹੀਂ ਕੱਢਣਾ, ਤੇਰੇ ਬੱਚੇ ਸਕੂਲ ਗਏ ਆ, ਅਸੀਂ ਆਟੋ ਵਿੱਚ ਕੁਝ ਮਾਰ ਕੇ ਬੱਚਿਆਂ ਨੂੰ ਮਾਰ ਦੇਣਾ ਆ, ਤੇ ਜੋ ਹੈਗਾ ਕੱਢ ਦੇ। ਮੇਰੇ ਕੋਲ ਜੋ ਗਹਿਣਾ ਗੱਟਾ ਸੀ ਤਿੰਨ ਚਾਰ ਲੱਖ ਦਾ ਸੀ, ਉਹ ਲੈ ਗਏ। ਜਾਂਦੇ ਹੋਏ ਮੈਨੂੰ ਧੱਕਾ ਮਾਰ ਕੇ ਸੁੱਟ ਗਏ।
ਤੇ ਤੁਹਾਨੂੰ ਕਿਸੇ ਤੇ ਸ਼ੱਕ ਵੀ ਆ?
ਮੈਨੂੰ ਸ਼ੱਕ ਨਹੀਂ।
ਟੋਟਲ ਤੁਹਾਡਾ ਜਿਹੜਾ ਨੁਕਸਾਨ ਆ ਉਹ ਅ, ਤਕਰੀਬਨ ਕਿੰਨੇ ਕੁ ਲੱਖ ਦਾ ਹੋ ਗਿਆ ਜੀ ਸਾਰਾ ਹੀ?
ਤਿੰਨ ਚਾਰ ਲੱਖ ਦਾ ਹੈਗਾ ਹੈ, ਚਾਰ ਲੱਖ ਦਾ ਤਾਂ ਹੈਗਾ ਹੈ।
ਤੇ ਤੁਹਾਡੇ ਕੋਲ ਨਗਦੀ ਕਿੰਨੀ ਸੀਗੀ?
ਨਗਦੀ ਤਾਂ ਥੋੜੀ ਸੀਗੀ, ਬੱਚਿਆਂ ਦੀਆਂ ਸਕੂਲ ਦੀਆਂ ਫੀਸਾਂ ਹੀ ਸੀਗੀਆਂ।
ਤੁਸੀਂ ਪੁਲਿਸ ਕੰਪਲੇਂਟ ਲਿਖਾਈ ਹੈ ਜੀ?
ਹਾਂਜੀ।
ਉਧਰ ਥਾਣਾ ਸਤਨਾਮਪੁਰਾ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਪੀੜਤ ਮਹਿਲਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਇਹ ਸਾਰਾ ਜਿਹੜਾ ਅੱਜ- ਅੱਜ ਚੋਰੀ ਹੋਈ ਆ, ਇਹਦਾ ਕੀ ਮਾਮਲਾ ਜੀ ਕੋਟਰਾਣੀ ਦੇ ਵਿੱਚ?
ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ ਕਿ ਇੱਦਾਂ ਦਾ ਕੋਟ ਰਾਣੀ ਦੇ ਵਿੱਚ ਇੱਕ ਚੋਰੀ ਹੋ ਗਈ ਹੈ ਤੇ ਪਹੁੰਚੋ ਉੱਥੇ। ਤੇ ਇੱਥੇ ਆਏ ਜੀ, ਆ ਚੈੱਕ ਕੀਤਾ, ਜਾਂਚ ਕਰਨ ਰਹੇ ਆ ਜੀ। ਦੋ ਅਣਪਛਾਤੇ ਮੁੰਡੇ ਆਏ ਜੀ, ਮੂੰਹ ਬੱਧੇ ਆ, ਚਾਕੂ ਉਹਨਾਂ ਦੇ ਕੋਲ ਸੀਗਾ ਕਿ ਉਹਨਾਂ ਦਾ ਸੋਨਾ ਤੇ ਕੁਛ ਨਗਦੀ ਜਿਹੜਾ ਜੀ ਉਹ ਚੋਰੀ ਕਰਕੇ ਲੈ ਗਿਆ ਜੀ।
ਤੇ ਕਿੰਨੇ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ ਇਹਨਾਂ ਦਾ?
ਉਹ ਜੀ ਹਜੇ ਕੋਈ ਜਾਂਚ ਕਰਦੇ ਪਏ ਆ ਜੀ, ਹਜੇ ਪੂਰਾ ਕੰਫਰਮ ਨਹੀਂ ਹੋਇਆ ਜੀ ਕੀ ਕੁਛ ਖੜਿਆ ਜੀ, ਕਿੰਨੀ ਨਗਦੀ ਹੈ, ਹਜੇ ਪਤਾ ਨਹੀਂ ਲੱਗਾ।